ਅਮਰੀਕਾ ਦੇ ਵਿੱਚ ਹੁਣ ਬਹੁਤ ਸਾਰੇ ਵੱਡੇ ਪੱਧਰ ਦੇ ਬਦਲਾਅ ਹੋਏ ਨੇ। ਇਸੇ ਤਰੀਕੇ ਦੇ ਨਾਲ ਹੁਣ H one B ਵੀਜ਼ੇ ਨੂੰ ਲੈ ਕੇ ਵੀ ਵੱਡੇ ਪੱਧਰ ਦੀ ਛੋਟ ਡਾਕਟਰਾਂ ਨੂੰ ਕੀਤੀ ਦਿੱਤੀ ਗਈ ਹੈ। ਹਾਲਾਂਕਿ ਇਹ ਫੀਸ ਦੇ ਵਿੱਚ ਵਾਧਾ ਕੀਤਾ ਗਿਆ, ਜਿਸ ਤੋਂ ਬਾਅਦ ਲੋਕਾਂ ਦੀਆਂ ਮੁਸੀਬਤਾਂ ਦੇ ਵਿੱਚ ਵਾਧਾ ਹੋਇਆ, ਪਰ ਨਾਲ ਦੀ ਨਾਲ ਹੁਣ ਡਾਕਟਰਾਂ ਨੂੰ ਲੈ ਕੇ ਅਹਿਮ ਫੈਸਲਾ ਵੀ ਸਾਹਮਣੇ ਆ ਚੁੱਕਾ ਹੈ। ਇਸ ਦੇ ਵਿਚਾਲੇ ਹੁਣ ਫੈਸਲਾ ਇਸ ਬਾਬਤ ਕੀਤਾ ਗਿਆ, ਜਿੱਥੇ ਕਿ ਹੁਣ ਇਹ ਫੀਸ ਜਿਹੜੀ ਇੱਕ ਲੱਖ ਡਾਲਰ ਕਰ ਦਿੱਤੀ ਸੀ, ਇਸ ਨੂੰ ਲੈ ਕੇ ਉੱਥੇ ਮੈਡੀਕਲ ਖੇਤਰ ਦੀਆਂ ਚਿੰਤਾਵਾਂ ਵੱਧ ਗਈਆਂ। ਇਸ ਨੂੰ ਦੇਖਦੇ ਹੋਏ ਅਮਰੀਕਨ ਮੈਡੀਕਲ ਐਸੋਸੀਏਸ਼ਨ ਨੇ ਇਕਤਾਲੀ ਅਹਿਮ ਮੈਡੀਕਲ ਸੰਸਥਾਵਾਂ ਨੇ ਗ੍ਰਹਿ ਸੁਰੱਖਿਆ ਵਿਭਾਗ ਨੂੰ ਡਾਕਟਰਾਂ ਨੂੰ ਇਸ ਅਰਜ਼ੀ ਫੀਸ ਤੋਂ ਛੋਟ ਦੇਣ ਦੀ ਅਪੀਲ ਕੀਤੀ ਹੈ। ਇੱਕ ਅੰਦਾਜ਼ੇ ਦੇ ਅਨੁਸਾਰ ਦੋ ਹਜ਼ਾਰ ਛੱਤੀ ਤੱਕ ਅਮਰੀਕਾ ਦੇ ਵਿੱਚ ਹੁਣ ਛਿਆਸੀ ਹਜ਼ਾਰ ਡਾਕਟਰਾਂ ਦੀ ਘਾਟ ਹੋਵੇਗੀ। ਸਮੂਹਾਂ ਨੇ ਚੇਤਾਵਨੀ ਦਿੱਤੀ ਹੈ ਕਿ ਨਵੀਂ ਫੀਸ ਨਾਲ ਸਿਹਤ ਦੇਖਭਾਲ ਤੱਕ ਪਹੁੰਚ ਹੋਰ ਵੀ ਖਰਾਬ ਹੋ ਜਾਵੇਗੀ ਤੇ ਮਰੀਜ਼ਾਂ ਲਈ ਉਡੀਕ ਦਾ ਸਮਾਂ ਵੱਧ ਜਾਵੇਗਾ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਪੱਤਰ ਜਿਹੜਾ ਲਿਖਿਆ ਗਿਆ ਹੈ, D H S A ਨੂੰ ਪੱਤਰ ਲਿਖ ਕੇ ਸਮੂਹ ਦੇ ਏਜੰਸੀਆਂ ਨੂੰ ਡਾਕਟਰਾਂ, ਰੈਜ਼ੀਡੈਂਟ ਅਤੇ ਫੈਲੋਜ਼ ਅਤੇ ਹੋਰ ਫੀਸਾਂ ਦੀ ਛੋਟ ਦੇਣ ਦੀ ਹਦਾਇਤਾਂ ਜਾਰੀ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਤਰਕ ਦਿੱਤਾ ਹੈ ਕਿ ਇਹ ਦੇਸ਼ ਦੇ ਮਜ਼ਬੂਤ ਸਿਹਤ ਸੇਵਾ ਵਰਕਫੋਰਸ ਨੂੰ ਕਾਇਮ ਰੱਖਣ ਲਈ ਜ਼ਰੂਰੀ ਹੈ। ਅਮਰੀਕਨ ਮੈਡੀਕਲ ਐਸੋਸੀਏਸ਼ਨ ਨੇ ਕਿਹਾ ਕਿ ਉਹ ਮਰੀਜ਼ਾਂ ਦੀ ਦੇਖਭਾਲ ਤੱਕ ਪਹੁੰਚ ਯਕੀਨੀ ਕਰਨ ਲਈ ਪ੍ਰਸ਼ਾਸਨ ਨਾਲ ਸਹਿਯੋਗ ਕਰਨ ਲਈ ਉਤਸੁਕ ਹਨ। ਟਰੰਪ ਨੇ H one B visa ਲਈ ਇੱਕ ਲੱਖ ਡਾਲਰ ਦੀ ਇੱਕ ਮੁਸ਼ਤ ਫੀਸ ਦਾ ਐਲਾਨ ਕੀਤਾ ਹੈ, ਜੋ ਉਹਨਾਂ ਦੀ ਇਮੀਗ੍ਰੇਸ਼ਨ ਮੁਹਿੰਮ ਦਾ ਹਿੱਸਾ ਹੈ। ਇਸ ਨੂੰ ਉੱਚ ਲੇਬਰ ਲਾਗਤ ਤੇ ਹੁਨਰਮੰਦ ਮੁਲਾਜ਼ਮਾਂ ਤੱਕ ਸੀਮਤ ਪਹੁੰਚ ਪਹੁੰਚ ਦੇ ਸੰਬੰਧ 'ਚ ਚਿੰਤਾਵਾਂ ਵੱਧ ਜਾਂਦੀਆਂ ਨੇ। H one B programme ਅਮਰੀਕੀ ਕੰਪਨੀਆਂ ਨੂੰ ਤਕਨੀਕੀ, ਇੰਜੀਨੀਅਰਿੰਗ, ਮੈਡੀਕਲ ਦੀ ਸਿੱਖਿਆ ਵਰਗੇ ਵਿਲੱਖਣ ਖੇਤਰਾਂ 'ਚ ਵਿਦੇਸ਼ੀ ਮੁਲਾਜ਼ਮਾਂ ਨੂੰ ਨਿਯੁਕਤ ਕਰਨ ਦੀ ਇਜਾਜ਼ਤ ਦਿੰਦਾ ਹੈ। ਅਮਰੀਕੀ ਸਿਹਤ ਸੇਵਾ ਕੇਂਦਰ ਵੱਲੋਂ ਅੰਤਰਰਾਸ਼ਟਰੀ ਮੈਡੀਕਲ ਗ੍ਰੈਜੂਏਸ਼ਨ ਜਾਂ ਵਿਦੇਸ਼ 'ਚ ਸਿਖਲਾਈ ਪ੍ਰਾਪਤ ਡਾਕਟਰਾਂ ਤੇ ਹੋਰਨਾਂ ਪੇਸ਼ੇਵਰਾਂ ਦੀ ਭਰਤੀ ਲਈ ਇੱਕ ਵੀਜ਼ਾ ਦੇ ਵੱਡੇ ਪੱਧਰ ਦੀ ਵਰਤੋਂ ਕੀਤੀ ਜਾਂਦੀ ਹੈ। ਦੋ ਹਜ਼ਾਰ ਇੱਕੀ 'ਚ ਲਗਭਗ ਹੁਣ ਚੌਂਹਠ ਫੀਸਦੀ ਸਿਖਲਾਈ ਪ੍ਰਾਪਤ ਵਿਦੇਸ਼ੀ ਅਤੇ ਉਹਨਾਂ ਖੇਤਰਾਂ 'ਚ ਕਾਰਜਸ਼ੀਲ ਸਨ ਜਿੱਥੇ ਮੈਡੀਕਲ ਸਿਹਤ ਪੇਸ਼ੇਵਰ ਦੀ ਕਮੀ ਸੀ। ਇਹਨਾਂ 'ਚ ਲਗਭਗ ਹੁਣ ਛਿਆਲੀ ਫੀਸਦੀ ਪੇਂਡੂ ਖੇਤਰ ਵੀ ਕੰਮ ਕਰ ਰਹੇ ਨੇ। ਤਾਂ H one B ਵੀਜ਼ੇ ਨੂੰ ਲੈ ਕੇ ਲਗਾਤਾਰ ਵੱਡੇ ਪੱਧਰ ਦੇ ਬਦਲਾਵ ਹੋਏ, ਤਾਂ ਇਸੇ ਤਰੀਕੇ ਦੇ ਨਾਲ ਹੁਣ ਡਾਕਟਰਾਂ ਦੇ ਇਸ ਇਸ ਵੀਜ਼ੇ ਦੇ ਵਿੱਚ ਛੋਟ ਦੇਣ ਦੀ ਜਿਹੜੀ ਗੱਲ ਆਖੀ ਹੈ ਔਰ ਕਿਹਾ ਗਿਆ ਕਿ ਜੇਕਰ ਇਸ ਦੇ ਵਿੱਚ ਛੋਟ ਨਾ ਹੋਈ ਤਾਂ ਜਿਹੜੇ ਮਰੀਜ਼ ਨੇ ਉਹਨਾਂ ਦੀਆਂ ਪਰੇਸ਼ਾਨੀਆਂ ਵੱਧ ਸਕਦੀਆਂ ਨੇ, ਉਹਨਾਂ ਨੂੰ ਡਾਕਟਰੀ ਸਹੂਲਤਾਂ ਦੇਣ ਦੇ ਵਿੱਚ ਬਹੁਤ ਕਾਫੀ ਸਮਾਂ ਲੱਗ ਸਕਦਾ ਹੈ।